ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਲੋ ਬਈ ਅੱਜ ਪਹੁੰਚੇ ਹਾਂ ਆਪਾਂ ਸਾਹਨੇਵਾਲ। ਇੱਥੇ ਕਿਸਾਨੀ ਮੇਲਾ ਲੱਗਿਆ ਹੋਇਆ ਜੀ। ਇੱਥੇ ਜਦੋਂ ਆਪਾਂ ਐਂਟਰੀ ਕਰਦੇ ਹਾਂ, ਇੱਥੇ ਆਪਾਂ ਨੂੰ ਬਾਈ ਇੱਕ ਨਾ ਫਾਰਮ ਮਿਲਦਾ, ਉਹਦੇ ਪਰ ਤੁਹਾਡਾ ਨਾਂ, ਨਾਮ, ਨੰਬਰ, ਫੋਨ, ਮੋਬਾਈਲ ਨੰਬਰ, ਪਿੰਡ, ਸਾਰਾ ਕੁਝ ਮੈਂਸ਼ਨ ਹੁੰਦਾ, ਕਿੰਨੇ ਕਿੱਲਿਆਂ ਤੁਸੀਂ ਖੇਤੀ ਕਰਦੇ ਹੋ, ਸਾਰਾ ਕੁਝ ਹੈ ਨਾ। ਉਦੋਂ ਬਾਅਦ ਬਾਈ ਆਪਾਂ ਅੰਦਰ ਉਹ ਫਾਰਮ ਜਮ੍ਹਾਂ ਕਰਾਉਂਦੇ ਹਾਂ ਤਾਂ ਆਪਾਂ ਨੂੰ ਇਹੋ ਜਿਹੇ ਆਇਡੈਂਟੀ ਕਾਰਡ ਮਿਲਦੇ ਨੇ, ਯਾਨੀ ਕਿ ਇਹ ਇੱਕ ਤਰ੍ਹਾਂ ਦੇ ਕੂਪਨ ਨੇ ਬਾਈ। ਇਹ 5 ਵਜੇ ਤੱਕ ਇਹ ਕੋਈ ਵੀ ਲੱਕੀ ਡਰਾ ਕੱਢਦੇ ਨੇ। ਲੋ ਜੀ ਵੀ ਇੱਥੇ ਆ ਕੇ ਨਾ ਇੱਕ ਨਾ ਆਪਣਾ ਇੱਕ ਫਾਰਮ ਭਰਨਾ ਪੈਂਦਾ। ਫਾਰਮ ਭਰ ਕੇ ਫਿਰ ਇਹ ਗਾਹਾਂ ਆਪਾਂ ਦਿੰਨੇ ਆ, ਦੇ ਕੇ ਫਿਰ ਇਹ ਆਪਾਂ ਨੂੰ ਇੱਕ ਆਇਡੈਂਟੀ ਕਾਰਡ ਜਿਹਾ ਦਿੰਦੇ ਆ ਬਾਈ ਗਲ 'ਚ ਪਾਉਣ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਇਹ ਬੰਪਰ ਡਰਾ ਨਿਕਲਦਾ। ਹਾਂਜੀ, ਫਾਰਮ ਭਰਨ ਤੋਂ ਬਾਅਦ ਆਪਾਂ ਨੂੰ ਅੰਦਰ ਜਾ ਕੇ ਜਦੋਂ ਆਪਾਂ ਫਾਰਮ ਜਮ੍ਹਾਂ ਕਰਾਉਂਦੇ ਆ ਤਾਂ ਉਦੋਂ ਬਾਅਦ ਆਪਾਂ ਨੂੰ ਬਾਈ ਇਦਾਂ ਦੇ ਕਾਰਡ ਮਿਲਦੇ ਨੇ ਹਨਾ ਗਲ 'ਚ ਪਾਉਣ ਨੂੰ। ਤੇ ਇਹ ਆਇਡੈਂਟੀ ਕਾਰਡ ਜੇ ਆਪਾਂ ਗਲ 'ਚ ਪਾ ਕੇ ਫਿਰ ਅੰਦਰ ਆਪਾਂ ਬਾਈ ਵਿਜ਼ਿਟ ਕਰ ਸਕਦੇ ਆ। ਅੰਦਰ ਫਿਰ ਤੁਹਾਨੂੰ ਦਿਖਾਉਂਦੇ ਆ ਹਨਾ ਵੀ ਕਿ ਕੀ ਸਿਸਟਮ ਆ, ਕਿਹੜੀ ਕਿਹੜੀ ਮਸ਼ੀਨਰੀ ਆਈ ਵੀ ਆ। ਜੁੜੇ ਰਹੋ ਪੂਰੀ ਵੀਡੀਓ ਨਾਲ, ਕਰਦੇ ਆ ਜੀ ਆਪਾਂ ਅੱਗੇ ਗੱਲਾਂ ਬਾਤਾਂ ਸਾਰੀਆਂ। ਲੋ ਬਾਈ, ਇਹ ਹੈਗੇ ਆ UIB perfect bearing centre. ਆਹ ਦੇਖੋ ਬਾਈ, UVI ਦੇ ਬੈਰਿੰਗ ਨੇ, UIB ਦੇ। ਲੈ ਦੇਖੋ ਬਾਈ ਦੂਏ।
ਇਹ ਦੇਖ ਵੀ ਤੇ।
ਹਾਂ, ਇਹ ਆ ਦੇਖ ਬੈਰਿੰਗ ਕਿੰਨਾ ਟੌਪ ਦਾ, ਦਿਖਾਈ ਇੱਧਰ ਨੂੰ। ਦੇਖੋ ਜੀ, ਇਹ ਬੈਰਿੰਗ ਆ ਨਾ। ਇਹਦਾ ਕੀ ਪ੍ਰਾਈਸ ਆ ਜੀ?
ਸਰ, ਇਹ 110 ਰੁਪਏ ਦਾ।
110 ਦਾ ਜੀ। ਲੋ ਜੀ ਬਾਈ, ਰੇਟ ਵੀ ਜਾਇਜ਼ ਆ ਹਨਾ, 110 ਰੁਪਏ ਦਾ ਬੈਰਿੰਗ ਆ ਇਹ। ਕਿੰਨੇ ਦਾ ਦੇਖੀ ਇਹ? ਕਿੰਨਾ ਨੰਬਰ?
1205।
1205 ਆ ਜੀ ਇਹ, 110 ਰੁਪਏ ਦਾ ਬੈਰਿੰਗ ਆ। ਪੂਰਾ ਵਧੀਆ, ਗੋਲੀਆਂ ਚੈੱਕ ਕਰੋ ਕਿੰਨੀਆਂ ਸੋਹਣੀਆਂ ਨਾ, ਡਬਲ ਗੋਲੀ ਆ ਬਾਈ, ਇਹਨੇ ਕਿੱਥੇ ਟੁੱਟਣਾ ਹਨਾ। ਤੇ ਆਹ ਦੇਖੋ ਬਾਈ ਜੂਸੀ ਬੈਰਿੰਗ ਜਿਹੜਾ, ਇਹ ਕਿੰਨੇ ਦਾ? 207 ਦਾ। ਆਹ ਦੇਖੋ ਜੀ, ਜਿਹੜਾ ਆਪਾਂ 207 ਦਾ ਬੈਰਿੰਗ ਪਾਉਂਦੇ ਆ, ਇਹ ਕਿੰਨੇ ਦਾ ਜੀ?
450 ਪਲੱਸ 18% GST।
ਇਹ ਭਾਈ 450 ਦਾ ਜੀ। ਇਹ ਐਲਕੀ ਵੀ ਨਾਲ ਆ ਜੀ?
ਹਾਂਜੀ, ਐਲਕੀ ਨਾਲ ਹੁੰਦੀ ਹੈ।
ਇਹ ਬਾਈ ਐਲਕੀ ਵੀ ਕਹਿੰਦੇ ਨਾਲ ਆ। ਲੋ ਜੀ ਬਾਈ, ਆਪਾਂ ਨੂੰ ਬਾਈਆਂ ਨੇ ਰੇਟ ਲਿਸਟ ਦੇਤੀ, ਕਹਿੰਦੇ ਵੀ ਤੁਸੀਂ ਸਾਡੇ ਕੋਲੋਂ ਬਾਈ ਇਕੱਠਾ ਮਾਲ ਚੱਕ ਸਕਦੇ ਹੋ। ਜਿਵੇਂ ਬਾਈ ਆਪਣੇ ਕੰਪੈਨਾਂ ਦੇ ਵਿੱਚ ਯੂਜ਼ੇਬਲ ਹੁੰਦੀ ਨੇ ਹਨਾ ਪਾਰਟਸ, ਜਿਹੜੇ ਬੈਰਿੰਗ ਆਪਾਂ ਨੂੰ ਤੁਹਾਨੂੰ ਦਿਖਾਈ ਨੇ ਪੈਂਦੇ ਨੇ, ਜਿਵੇਂ 207 ਦੇ ਹੋ ਗਏ, 6204, 5 ਹਨਾ, ਇਹ ਸਾਰੇ ਬੈਰਿੰਗ ਦੀ ਰੇਟ ਲਿਸਟ ਬਾਈ ਆਪਾਂ ਨੂੰ ਦੇਤੀ। ਇਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਤੇ
ਇਹ ਬਲੌਕ ਦੀ ਬੈਕ ਸਾਈਡ ਵੀ ਸਾਡੀ ਡਸਟ ਕਵਰ ਲੱਗਾ ਦਾ।
ਹਾਂਜੀ।
ਤੁਹਾਡੀ ਕੰਬਾਈਨ ਕਿਤੇ ਫਿਟਮੈਂਟ ਕਰਦੇ ਹੋ ਤੇ ਕਿਉਂਕਿ ਸੁਰਾਖ ਵੱਡਾ, ਸਾਰੀ ਮਿੱਟੀ ਵਿੱਚ ਭਰ ਜਾਂਦੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਡਸਟ ਕਵਰ ਹੈ, ਅੰਦਰ ਮਿੱਟੀ ਨਹੀਂ ਭਰੇਗੀ ਔਰ ਅੰਦਰ ਬੈਰਿੰਗ ਸੇਫ ਰਹਿੰਦਾ।
ਹਾਂਜੀ, ਤੇ ਬਾਈ ਜੀ ਇੱਕ ਗੱਲ ਦੇਖੋ, ਜਿਵੇਂ ਆਪਾਂ ਹੁਣ ਬੈਰਿੰਗ ਪਾਉਂਦੇ ਆ ਹਨਾ, ਤਾਂ ਬੈਕ ਸਾਈਡ ਜਦੋਂ ਆਪਾਂ ਐਲੀਵੇਟਰਾਂ 'ਚ ਪਾਤੇ ਜਾਂ ਕਿਤੇ ਹਨਾ ਪਾਤੇ, ਉਹਦੇ ਬੈਕ ਸਾਈਡ ਨੂੰ ਆਪਾਂ ਜਿਵੇਂ ਮੋਟਰਾਂ 'ਚ ਮਸ਼ੀਨ ਚੱਲਦੀ ਆ, ਉਹਦੇ ਵਿੱਚ ਮਿੱਟੀ ਜ਼ਿਆਦਾ ਹੁੰਦੀ ਆ, ਮਿੱਟੀ ਘੱਟਾ ਜ਼ਿਆਦਾ ਹੁੰਦਾ, ਉਹਦੇ ਕਰਕੇ ਇੱਥੇ ਨੂੰ ਬਾਈ ਆਪਣੀ ਮਿੱਟੀ ਵੜ ਜਾਂਦੀ ਆ ਨਾ। ਤੁਹਾਨੂੰ ਸਾਰਿਆਂ ਨੂੰ ਪਤਾ ਬੈਰਿੰਗਾਂ 'ਚ ਇੱਥੇ ਨੂੰ ਮਿੱਟੀ ਵੜ ਕੇ ਇਹ ਬੈਰਿੰਗ ਟੁੱਟਣ ਦੀ ਸੰਭਾਵਨਾ ਜ਼ਿਆਦਾ ਹੋ ਜਾਂਦੀ ਆ। ਬਾਈਆਂ ਨੇ ਸਿਸਟਮ ਦੇ ਕਿੰਨਾ ਵਧੀਆ ਕਰਿਆ ਹੋਇਆ। ਤੇ ਇਹ ਉੱਤੇ ਆਪਾਂ ਕੈਪ ਲਾ ਕੇ ਹਨਾ ਬੈਰਿੰਗ ਫਿੱਟ ਕਰ ਦਿੰਦੇ ਆ, ਤਾਂ ਕੋਈ ਡਸਟ ਡੁਸਟ ਨਹੀਂ ਅੰਦਰ ਜਾਂਦੀ।
ਮਾਲ ਨਹੀਂ ਦੇ ਪਾਵਾਂਗੇ।
ਤੇ ਬਾਈਆਂ ਦਾ ਰੇਟ ਲਿਸਟ ਵੀ ਵਧੀਆ। ਇਹਦਾ ਕੀ ਪ੍ਰਾਈਸ ਮਿਲ ਜੂਗਾ ਜੀ ਆਪਾਂ ਨੂੰ?
ਇਹਦਾ ਲਿਸਟ ਹੀ ਸਾਰਾ ਮੈਂਸ਼ਨ ਹੈ।
ਅੱਛਾ, ਤੇ ਬਾਈ ਇਹ ਸਾਰਾ ਰੇਟ ਲਿਸਟ ਦੇ ਵਿੱਚ ਲਿਖਿਆ ਹੋਇਆ।
ਇਹ ਸਾਰੇ।
ਇਹ ਹਾਂ, ਇਹ ਸਾਰੀ ਰੇਟ ਲਿਸਟ ਹੈਗੀ ਆ। ਤੇ
50% ਡਿਸਕਾਊਂਟ ਹੈ।
50% ਬਾਈ ਡਿਸਕਾਊਂਟ ਆ। ਬਾਈ ਦਿੱਲੀ ਦੀ ਕੰਪਨੀ ਆ UIB। ਤੇ ਵੈਸੇ ਆਪਾਂ ਨੂੰ ਸਾਰੇ ਬੈਰਿੰਗ ਘੈਂਟ ਲੱਗੇ ਨੇ, ਕਿਉਂਕਿ ਡਬਲ ਗੋਲੀ ਵਾਲੇ ਬੈਰਿੰਗ ਨੇ ਸਾਰੇ ਹਨਾ। ਤੁਸੀਂ ਆਹ ਬੈਰਿੰਗ ਦੇਖੋ, ਲੈ ਇਹਦੀ ਕੋਨ ਦੇਖੋ ਬਾਈ ਕਿੱਡੀ ਤਕੜੀ ਆ ਨਾ, ਕਿੱਥੇ ਟੁੱਟ ਜੂਗਾ ਇਹ। ਲੈ ਗੱਲਬਾਤ ਬਾਈ ਪੂਰੀ ਸਿਰੇ ਆ, ਪੂਰੇ ਐਨ ਘੈਂਟ ਆ। ਤੇ ਇੱਧਰ ਵੀ ਬਾਈ ਸਾਰੇ ਦੇਖੋ ਡਸਟ ਲੈਸ ਕਰਤੇ ਇਹਨਾਂ ਨੇ, ਪਿੱਛੇ ਇਹ ਕਵਰ ਪੈਂਦਾ, ਇਹ ਬਹੁਤ ਵਧੀਆ ਪਲੱਸ ਪੁਆਇੰਟ ਆ ਹਨਾ। ਤੇ ਇੱਧਰ ਬਾਈ ਹੈਗੇ ਆ ਪਾਵਾ ਫਰੋਗ ਵਾਲੇ। ਤੇ ਇੱਧਰ ਬਾਈ ਜਿਵੇਂ ਹੁਣ ਆਪਾਂ ਟਰੈਕਟਰ ਦੀਆਂ ਲਿੰਕਾਂ ਹੋ ਗਈਆਂ ਤੇ ਹਨਾ ਟੌਪ ਲਿੰਕਾਂ ਦੇਖੋ ਕਿੰਨੀਆਂ ਵਧੀਆ ਨੇ ਬਾਈ ਹਨਾ ਸਾਰੀਆਂ। ਇਹ ਜਿਹੜੀਆਂ ਆਪਾਂ ਪਿੱਛੇ ਘਸ ਜਾਂਦੇ ਨੇ ਨਾ ਲਿੰਕਾਂ ਦੇ, ਉਹ ਗੋਲੀਆਂ ਲੱਗੀਆਂ ਹੁੰਦੀਆਂ, ਵੱਢ ਕੇ ਆਪਾਂ ਦੁਬਾਰਾ ਲਵਾਉਣੀਆਂ ਹੁੰਦੀਆਂ, ਵੀ ਪੂਰੀਆਂ ਵਧੀਆ ਨੇ। ਇਹ ਸਵਰਾਜ ਦਾ ਹਨਾ। ਤੇ ਆਹ ਦੇਖੋ ਸਾਰੇ ਸਪੈਂਡਲਾਂ ਸਪੁੰਡਲਾਂ ਦੇ ਪਾਰਟਸ ਟਰੈਕਟਰ ਦੇ ਸਾਰੇ ਬਾਈ ਇੱਧਰ ਪਾਰਟਸ ਪਏ ਨੇ ਹਨਾ। ਦੇਖੋ ਬਾਈ ਸਪੈਂਡਲ ਦੇਖੋ ਤਾਂ ਬਾਈ ਕਿੱਡੇ ਕਿੱਡੇ ਤਕੜੇ ਨੇ ਲਾ ਹਨਾ। ਇਹ ਮੈਸੀ ਦੇ ਹੋ ਗਏ, ਸਵਰਾਜ ਦੇ ਹੋ ਗਏ, ਸਾਰੇ HMT ਵਾਲੇ ਹੋ ਗਏ। ਇਹ ਸਾਰੀਆਂ ਟੌਪ ਲਿੰਕਾਂ ਪਈਆਂ ਨੇ ਬਾਈ ਹਨਾ। ਤੇ ਇੱਧਰ ਆਹ ਦੇਖ ਤਾਂ ਬਾਈ ਹਨਾ, ਕਿੰਨੇ ਤਕੜੇ ਸਿਸਟਮ ਨੇ ਲਾ ਜਿੱਥੇ ਜੈਕ ਫਿੱਟ ਹੁੰਦਾ। ਤੇ ਆਹ ਦੇਖੋ ਸਪੈਂਡਲ ਬਾਈ ਕਿੱਡੇ ਤਕੜੇ ਨੇ ਹਨਾ, ਪੂਰਾ ਵਧੀਆ ਗੱਲਬਾਤ ਹੈ ਨਾ ਐਂਡਾ ਬਾਈ। ਦੇਖੋ ਬਾਈ GGS sports. ਤੇ ਇੱਧਰ ਦੇਖੋ ਬਾਈ, ਆਹ ਦੇਖੋ ਬਾਈ, ਆਹ ਡਰਿੱਲ ਦੇ ਪਿਸਤੌਲ ਪਏ ਨੇ ਜਿਹੜੇ ਆਪਾਂ ਹੁੰਦੇ ਆ, ਜਿਵੇਂ ਸੁਪਰ ਸੀਡਰ ਦੇ ਲਾ ਲਓ ਹਨਾ, ਜੇ ਡਰਿੱਲਾਂ ਦੇ ਲਾ ਲਓ ਆਪਣੇ ਹਨਾ। ਇਹ ਜਿਹੜੇ ਇਹਨਾਂ ਦੇ ਬਈ ਪਿਸਤੌਲ ਨੇ ਹਨਾ, ਜਿਹੜੇ ਦਾਣੇ ਵਾਲੇ ਨੇ ਤੇ ਕੇਰ ਦੇ ਨੇ, ਕਿੰਨੇ ਵਧੀਆ ਨੇ ਹਨਾ ਬਈ। ਆਹ ਵੀ ਦੇਖੋ ਐਨ ਵਧੀਆ ਨੇ। ਤੇ ਇੱਧਰ ਪਿਆ ਸਿਸਟਮ ਸਾਰਾ।
ਤੇ ਇੱਧਰ ਦੇਖੋ ਬਾਈ। ਹਾਂ, ਆਹ ਦੇਖੋ ਬਾਈ ਸੰਗਲੀਆਂ ਹਨਾ, ਜਿਹੜੀਆਂ ਆਪਾਂ ਲਿੰਕ ਵਾਲੀਆਂ ਸੰਗਲੀਆਂ ਨੇ। ਲੈ ਬਾਈ, ਆਹ ਸੰਗਲੀਆਂ ਪਈਆਂ ਟਰੈਕਟਰ ਦੇ ਲਿੰਕਾਂ ਦੀਆਂ। ਲੈ। ਮਾਰਵਾ ਇੰਡਸਟਰੀਜ਼। ਤੇ ਆਹ ਕਰੋ ਬਾਈ ਚੈੱਕ। ਇੱਧਰ ਨੂੰ ਪਈਆਂ।
15-16, 1500-1600 ਪੀਸ।
ਆ ਪਿਆ ਬਾਈ ਸਾਰਾ ਸਿਸਟਮ ਹਨਾ। ਲੈ ਵੀ ਇੱਧਰ ਆ ਗਈਆਂ ਬੈਲਟਾਂ। ਦੇਖੋ ਵੀ। ਫੇਰ ਆ ਬੈਲਟਾਂ ਪਈਆਂ ਨੇ ਬਾਈ ਦੂਜੀਆਂ ਹਨਾ। ਲੋ ਜੀ, ਇਹ ਆਪਣੇ ਬਾਈ ਡਿਸਕਾਂ ਆ, ਬਲੇਡ ਲਾ ਲਓ ਰੋਟਾਵੇਟਰ ਦੇ ਹਨਾ। ਤੇ ਆਹ ਡਿਸਕ ਦੇਖੋ ਕਿੰਨੀ ਵਧੀਆ ਬਾਈ, ਹੈਰੋ ਦੀਆਂ ਤਵੀਆਂ। ਤੇ ਆਪਾਂ ਬਾਈਆਂ ਤੇ ਪੁੱਛਦੇ ਆਂ ਵੀ 8-8 ਦੀਆਂ ਤਵੀਆਂ ਆਪਾਂ ਨੂੰ ਕਿੰਨੇ ਦੀਆਂ ਮਿਲਣਗੀਆਂ। ਬਾਈ ਜੀ, ਆਪਾਂ ਨੇ ਨਾ ਤਵੀਆਂ ਪਾਉਣੀਆਂ ਹੈਰੋ 'ਚ, ਆਪਣੀਆਂ ਤਵੀਆਂ ਖਰਾਬ ਨੇ, ਆਪਾਂ ਨੂੰ ਕਿੰਨੀਆਂ, 8, 16 ਤਵੀਆਂ ਜਾਣੀ ਕਿ ਕਿੰਨੇ ਦੀਆਂ ਪੈ ਜਾਣਗੀਆਂ ਇਹ?
16 तो एक 26 ਇੰਚੀ।
ਹਾਂਜੀ, ਹਾਂਜੀ।
26 ਇੰਚੀ, 12 ਕਿਲੋ।
ਹਾਂਜੀ, 12 ਨੇ ਜੀ ਡਿਸਕਾਂ। ਨਾ, 16, ਸੌਰੀ।
16 ਤਵੇ।
ਹਾਂ ਜੀ।
1020, 1020 का लगा देंगे।
ਇੱਕ ਜੀ?
ਇੱਕ ਤਵਾ।
ਲੋ ਜੀ ਬਾਈ, ਇਹ ਕਹਿੰਦੇ 1020 ਦੀਆਂ ਭਾਈ ਆਪਾਂ ਨੂੰ ਮਿਲ ਜੂਗਾ ਇੱਕ ਤਵਾ ਹਨਾ। ਤੇ ਆਹ ਸਾਰੇ ਦੇਖੋ ਜੀ ਤਵੇ ਪਏ ਨੇ। ਹੈਰੋ ਡਿਸਕ ਐਂਡ, ਬਾਈ ਆਪਣਾ ਕਾਰਡ ਦੇ। ਲੋ ਜੀ, ਆਪਾਂ ਬਾਈ ਦੇ ਕਾਰਡ ਲੈ ਲੈਂਦੇ ਆ ਤੇ ਆਪਾਂ ਪਾਉਣੀਆਂ ਬਾਈ ਹੈਰੋ ਚ ਤਵੀਆਂ, ਬਾਈ ਨਾਲ ਫਿਰ ਕਰਾਂਗੇ ਸੰਪਰਕ। ਤੇ ਇੱਧਰ ਭਾਈ ਸਾਹਿਬ ਇੰਡਸਟਰੀ। ਲੋ ਭਾਈ, ਆ ਪਿਆ ਜਿਵੇਂ ਰੂਟਾਵੇਟਰ ਦਾ ਸਿਸਟਮ ਆ ਨਾ, ਸੁਪਰ ਸੀਡਰ ਦੇ ਜੁਗਾੜ ਆਹ ਸਾਰੇ ਬਈ। ਆਹ ਫਲੈਪ ਜੇ ਪਏ ਨੇ ਤੇ ਆਹ ਜਿਹੜੀਆਂ ਸਾਈਡ ਪਰ ਹੁੰਦੀਆਂ ਉੱਪਰ ਥੱਲੇ ਕਰਨ ਵਾਲੀਆਂ ਹਨਾ ਸੁਪਰ ਸੀਡਰ ਦੇ, ਉਹ ਪਈਆਂ ਨੇ ਬਾਈ। ਆਹ ਸਾਈਡ ਵਾਲਾ ਹਨਾ ਕਵਰ ਪਿਆ ਜਿੱਥੇ ਆਪਣਾ ਗੇਅਰ ਚੱਲਦਾ। ਤੇ ਆਹ ਸਾਰੇ ਬਾਈ ਫਲੈਪ ਪਏ ਨੇ ਹਨਾ।
ਲੋ ਬਾਈ, ਇਹ ਆਪਣਾ ਕੰਪੈਨ ਦੇ ਆ ਗਏ ਭਾਈ, ਆਪਣੇ ਬਲੇਡ ਆ ਗਏ ਹਨਾ, ਤੇ ਆਹ ਆਪਣੀਆਂ ਹੈਲਪਰ ਪੱਤੀਆਂ ਆ ਗਈਆਂ ਉੱਪਰਲੀਆਂ, ਤੇ ਆਹ ਡੰਡੇ ਆ ਗਏ ਭਾਈ ਜਿਹੜੇ ਫੀਡਰ ਦੇ ਵਿੱਚ ਚੱਲਦੇ ਨੇ ਆਪਣੇ ਕੰਪੈਨਾਂ ਦੇ ਹਨਾ। ਤੇ ਆਹ ਸਾਰੀਆਂ ਬਾਈ ਹੈੱਡ ਪੱਤੀਆਂ ਆ, ਜਿੱਥੇ ਆਪਣੀ ਉਹ ਚੱਲਦੀ ਆ ਦਾਤੀ ਦੂਤੀ ਜੀ, ਆਹ ਸਾਰਾ ਸਿਸਟਮ ਬਾਈ। ਤੇ ਇੱਧਰ ਬਾਈ ਬਲੇਡ ਪਏ ਨੇ, ਉਹ ਦੇਖੋ ਇੱਕ ਛੋਟੇ ਬਲੇਡ ਵੀ ਨੇ ਹਨਾ। ਫੋਰਸ ਸੈਗਮੈਂਟ 3 ਬਲੇਡ। ਤੇ ਇੱਧਰ ਦੇਖਦੇ ਆਂ। ਤੇ ਬਾਈ ਆ ਚੈਨਾਂ ਆ ਗਈਆਂ ਹਨਾ, ਆ ਚੈਨਾਂ ਆ ਗਈਆਂ ਆਪਣੀਆਂ, ਦੂਈਆਂ ਆ ਗਈਆਂ, ਆ ਸਾਰੀਆਂ ਚੈਨਾਂ ਪਈਆਂ ਬਾਈ ਕੰਪੈਨ ਦੀਆਂ। ਤੇ ਆ ਸਪਾਈਕਾਂ ਪਈਆਂ ਨੇ ਬਾਈ ਫੋਰਸ ਦੀਆਂ, ਤੇ ਆ ਕਲੱਚ ਪਲੇਟ ਹੋ ਗਈ ਹਨਾ। ਤੇ ਆ ਦੂਆ ਆ ਗਿਆ ਜਿਹੜਾ ਆਪਣਾ ਰੂਟਾਵੇਟਰ ਦੇ ਮੂਹਰੇ ਆਪਾਂ ਉਹ ਪਾਉਂਦੇ ਆ, ਕ੍ਰਾਸ ਦੇ ਮੂਹਰੇ, ਉਹ ਸਿਸਟਮ ਆ ਬਾਈ ਸਾਰਾ। ਤੇ ਕਰੋ ਤਾਂ ਬਾਈ ਚੈੱਕ। ਲੋ, ਇਹ ਬਲੇਡ ਆ ਗਏ ਬਾਈ। ਲੋ ਬਾਈ, ਆ ਕ੍ਰਾਸ ਆ ਗਿਆ, ਇਹ ਸਕਰੋਟ ਆ ਗਏ, ਇਹ ਬੈਰਿੰਗ ਪਏ ਨੇ ਸਾਰੇ, ਉਹ ਟੈਨਾਂ ਪਈਆਂ ਬਾਈ। ਲੋ ਜੀ, ਕਰੋ ਤਾਂ ਚੈੱਕ। ਲੋ ਬਾਈ ਜੀ, ਇਹ ਆਪਾਂ ਨੂੰ 23 ਰੁਪਏ ਦਾ ਪੈਂਦਾ ਜੀ ਇੱਕ ਬਲੇਡ ਸਟਾਰ ਫੋਰਸ ਦਾ, ਇਹ ਆਪਣਾ ਕੰਪੈਨ ਦਾ। ਬਲੇਡ ਵੀ ਬਾਈ ਪੂਰੀ ਵਧੀਆ ਹਨਾ, ਵਧੀਆ। ਲੋ ਜੀ, ਤੇ ਬਾਈ ਜੀ ਇਹ ਡੰਡਾ ਆਪਾਂ ਨੂੰ ਕਿੰਨੇ ਦਾ ਪੈਂਦਾ ਹੈ ਜੀ?